ਨੇ ਮੇਰਾ ਕੇਵਲ ਇਤਨਾ ਕਹਿਣਾ ਹੈ ਕਿ ਮੇਰ ਸਾਹਿਬਾ ਆਪਣਾ ਹੰਕਾਰ ਛੱਡੇ ਐਮ ਸੀਆ ਵਿੱਚੋਂ ਇੱਕ ਮੇਰ ਬਣਿਆ ਹੁੰਦਾ ਔਰ ਐਮ ਸੀ ਦੀ ਮੁਢਲੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਆਪਣੇ ਵਾਰਡ ਦੀਆਂ ਜਿਹੜੀਆਂ ਮੁਢਲੀਆਂ ਜ਼ਰੂਰਤਾਂ ਸਾਫ ਪਾਣੀ ਮਿਲੇ ਸੜਕਾਂ ਬਣਨ ਸਟਰੀਟ ਲਾਈਟ ਚੱਲਦੀ ਰਹੇ ਗੰਦਗੀ ਦੇ ਢੇਰ ਨਾ ਲੱਗਣ ਬਰਸਾਤੀ ਪਾਣੀ ਦੀ ਨਿਕਾਸੀ ਹੋਏ ਇਹ ਕੋਈ ਆਪਣਾ ਨਿੱਜੀ ਕੰਮ ਲੈ ਕੇ ਤੇ ਆਏ ਨਹੀਂ ਸੀ ਬੀਜੇਪੀ ਦੇ ਐਮ ਸੀ ਇਹ ਜਨਤਾ ਨੇ ਇਹਨਾਂ ਨੂੰ ਚੁਣਿਆ ਔਰ ਇਹ ਐਮਸੀ ਦੇ ਰੂਪ ਦੇ ਅੰਦਰ ਆਪਣੇ ਆਪਣੇ ਵਾਰਡ ਦੇ 20000 30000 15 15000 ਵੋਟਰਾਂ ਦਾ ਪ੍ਰਤੀਨਿਧਿਤਵ ਕਰਦੇ ਨੇ ਔਰ ਇਹਨਾਂ ਦਾ અપਮਾਨ ਨਹੀਂ ਕੀਤਾ ਇਹ ਗੱਲ ਸਮਝ ਲੈਣਾ ਇਹਨਾਂ ਦਾ અપਮਾਨ ਇਸ ਕਰਕੇ ਹੀ ਹੋਇਆ ਨਾ ਕਿ ਇਹ ਲੋਕਾਂ ਦੇ ਕੰਮ ਲੈ ਕੇ ਆਪਣੇ ਵਾਰਡ ਦੇ ਕੰਮ ਲੈ ਕੇ ਮੇਰ ਸਭਾ ਕੋਲ ਆਏ ਔਰ ਮੇਰ ਸਭਾ ਨੇ ਅਗਰ ਇਹਨਾਂ ਨੂੰ ਅਪਮਾਨਿਤ ਨਹੀਂ ਕੀਤਾ ਇਨਾਂ ਨੇ ਵਾਰਡ ਦੀ ਜਨਤਾ ਨੂੰ અપਮਾਨਿਤ ਕੀਤਾ ਹੈ। ਔਰ ਮੈਨੂੰ ਲੱਗ ਮੈਂ ਤਾਂ ਸੋਚਦਾ ਸੀ ਸਮੇਂਦਾਰ ਹੋਣਗੇ। ਅਗਰ ਉਹ ਵੀ ਸੇਵਾ ਕਰਨ ਲਈ ਆਏ ਨੇ ਉਹ ਵੀ ਚਾਹੁੰਦੇ ਨੇ ਕਿ ਲੁਧਿਆਣੇ ਦਾ ਵਿਕਾਸ ਹੋਏ, ਲੁਧਿਆਣੇ ਦੀ ਨਗਰ ਨਿਗਮ ਠੀਕ ਤਰੀਕੇ ਨਾਲ ਚਲੇ। ਤੁਹਾਡੇ ਆਪਣੇ ਸਾਥੀ ਸੀ। ਕੋਈ ਟੈਨਸ਼ਨ ਅੰਦਰ ਉੱਚਾ ਨੀ ਮਾ ਬੋਲ ਵੀ ਲਿਆ ਤੇ ਬੰਦਾ ਉਸੇ ਵੇਲੇ ਆਪਣੇ ਆਪ ਨੂੰ ਰਿਅਲਾਈਜ਼ ਕਰਦਾ ਕਿ ਨਹੀਂ ਵੀ ਆਪਾਂ ਸਾਰੇ ਇਕੱਠੇ ਹੀ ਆ। ਸਾਡੀਆਂ ਭੈਣਾਂ ਸਾਡੀ ਜਿਹੜੀ ਉਪਣੇ ਪਾਰਟੀ ਦੀ ਨੇਤਾ ਹੈ ਉਹ ਕਿਹਤੇ ਹੈ ਪੂਨਮ ਰਖੜਾ ਜੀ ਪੂਨਮ ਰਖੜਾ ਜੀ ਮੈਂ ਜੀ ਬੁਲਾਉਣਾ ਉਹ ਤਾਂ ਮੈਂ ਜੀ ਇੱਧਰ ਆਓ ਹੁਣ ਉਹ ਪਾਰਟੀ ਦਾ ਦੀ ਨੇਤਾ ਹੈ ਜੋ ਸਾਰਿਆਂ ਨੂੰ ਨਾਲ ਲੈ ਕੇ ਆਏਗੀ ਨਾ ਕੋ ਆਉਣ ਵਾਲੀਆਂ ਸਮੱਸਿਆਵਾਂ ਨੂੰ ਦੱਸੇਗੀ ਨਾ ਉਹ ਆਉਣ ਵਾਲੀਆਂ ਸਮੱਸਿਆਵਾਂ ਨੂੰ ਦੱਸਣ ਆਏ ਉਹਨਾਂ ਨਾਲ ਜਿਹੜਾ ਉਹਨਾਂ ਨੇ ਬੇਵਾਰ ਕੀਤਾ ਉਹ ਨਿੰਦਨੀ ਇਹ ਨੇ ਉਹਨਾਂ ਨੂੰ ਫਟਾਫਟ ਉਹਨਾਂ ਨੂੰ ਫਟਾਫਟ ਜਿਹੜਾ ਇਹਨਾਂ ਲਈ ਹੋਣਾ ਚਾਹੀਦਾ ਔਰ ਇੱਥੇ ਆ ਕੇ ਗੱਲਬਾਤ ਕਰਨੀ ਚਾਹੀਦੀ ਹੈ ਜਿਹੜੇ ਸ਼ਬਦੂਨਾਂ ਕੋਲੋਂ ਬੋਲੇ ਗਿਆ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ ਔਰ ਬਰਸਾਤ ਦਾ ਮੌਸਮ ਚੱਲਦਾ ਪਿਆ ਇਹ ਪੂਰੀ ਤਰ੍ਹਾਂ ਨਾਲ ਲੁਧਿਆਣੇ ਦੇ ਅੰਦਰ ਨਗਰ ਨਿਗਮ ਕੰਮ ਕਰ पाए ਉਹਦਾ ਰਸਤਾ ਸਾਫ਼ ਕਰਨਾ ਚਾਹੀਦਾ ਰਹੀ ਗੱਲ ਸਾਡੀ ਤੁਹਾਨੂੰ ਤਾਂ ਧਰਨੇ ਲਾਉਣ ਦੀ ਆਦਤ ਹੈ ਪਰਦਾ ਪਰਦਾ ਪ੍ਰਧਾਨ ਜੀ ਮੇਰੇ ਬੰਦੇ ਨੇ ਸਿਹਰ ਕੀ ਕਿਹਾ ਹੈ ਕਹਿੰਦੇ ਨੇ ਕਿ ਇਹ ਇਹਨਾਂ ਦੇ ਬੀਜੇਪੀ ਹੌਸਲੇ ਜਿਹੜੇ ਆਏ ਸੀਗੇ ਆਫਿਸ ਦੀ ਕੋਹਨ ਕੀਤੀ ਹੈ ਮੇਰੀ ਇਨਸਲਟ ਕੀਤੀ ਹੈ ਮੈਂ ਕਿਉਂ ਮਾਫੀ ਮੰਗਾ ਇਹ ਇਹ ਮੈਨੂੰ ਇਹ ਕੱਲ ਰਸੋ ਜਿਹੜਾ ਬੰਦਾ ਗਲਤੀ ਕਰਦਾ ਮੰਨਦਾ ਔਰ ਖਾਸ ਕਰਕੇ ਉਹ ਆਮ ਆਦਮੀ ਪਾਰਟੀ ਚੋਂ ਉਹ ਮੰਨੇਗਾ ਇਹ 18 ਲੋਗ ਆਪਣੇ ਵਾਰਡ ਦੀਆਂ ਸਮੱਸਿਆ ਲੈ ਕੇ ਆਏ ਹੋਣ ਔਰ ਅਗਰ ਇਹਨਾਂ ਦੀਆਂ ਸਮੱਸਿਆ ਦਾ ਸਮਾਧਾਨ ਉਹ ਕਰ ਦਿੰਦੀ ਜਾਂ ਅਫਸਰਾਂ ਨੂੰ ਬੁਲਾ ਕੇ ਗੱਲਬਾਤ ਕਰਾ ਦਿੰਦੀ ਤੇ ਤਰਨਾ ਲੱਗਣਾ ਸੀ ਅਰੇ ਮਹਿਲਾਵਾਂ ਨੇ ਸ਼ੌਂਕਾ ਕਿਸੇ ਨੂੰ ਤੂੰ ਅੰਦਰ ਬਹਿ ਕੇ ਦੇਖੋ ਮੈਂ 5 ਮਿੰਟ ਅੱਧਾ ਘੰਟਾ ਬਹਿ ਕੇ ਆਇਆ ਉਹਦੇ ਹਾਲ ਦੇਖੋ ਗਰਮੀ ਕਿੰਨੀ ਹੈ ਇਹ ਗੱਦੀ ਰੋਜ਼ ਉਦੋਂ ਤੱਕ ਨਹੀਂ ਟੁੱਟਣ ਵਾਲਾ ਜਦੋਂ ਤੱਕ ਐਮਸੀਆਂ ਦੀ ਨਾਲ ਉਹ ਗੱਲਬਾਤ ਕਰਕੇ ਜੋ ਉਹਨਾਂ ਨੇ ਬਿਹਾਰ ਕੀਤਾ ਹੈ ਉਹਦੇ ਲਈ ਖੇਤ ਪ੍ਰਗਟ ਕਰਨ ਔਰ ਇਹ ਜਿਹੜੀ ਧਮਕੀ ਹੈ ਕਿ ਤੁਹਾਡੇ ਕੰਮ ਅਫਸਰ ਨਹੀਂ ਕਰਨਗੇ ਪਰ ਇਹ ਜਦੋਂ ਅਸੀਂ ਕੁਝ ਵੀ ਨਹੀਂ ਹੁੰਦੇ ਸੀ ਨਾ ਉਦੋਂ ਕਿਸੇ ਦੀ ਹਿੰਮਤ ਨਹੀਂ ਕਿਸੇ ਅਫਸਰ ਦੀ ਕਿ ਭਾਜਪੀ ਨੂੰ ਕਹਦੇ ਤੁਹਾਡੇ ਕੰਮ ਨਹੀਂ ਕਰਨਾ ਅਸੀਂ ਜਨਤਾ ਦੇ ਕੰਮ ਕਰਾਣੇ ਆ ਪਰਸਨਲ ਕੰਮ ਨਾ ਕਰੋ ਸਾਡੇ ਅਸੀਂ ਕਰਾਣੇ ਵੀ ਨਹੀਂ ਸਾਨੂੰ ਚਾਹੀਦੇ ਨਹੀਂ ਐ ਲੇਕਿਨ ਜਨਤਾ ਨੇ ਇਹਨਾਂ ਨੂੰ ਅਧਿਕਾਰ ਦਿੱਤਾ ਹੈ ਕਿ ਉਹਨਾਂ ਦੀ ਲੜਾਈ ਲੜਨ ਤੌਰ ਜਿੰਨੀ ਜਲਦੀ ਉਹਨਾਂ ਨੂੰ ਸਮਝ ਆ ਜਾਏਗੀ ਉਹਨਾਂ ਵਧੀਆ ਬਾਕੀ ਇਹ ਤਾਂ ਬੈਠੇ ਹੀ ਨੇ ਪ੍ਰਧਾਨ ਜੀ ਕਹਿੰਦੇ ਜਿਹੜਾ ਹੈਗਾ ਕੰਮ ਕੋਈ ਹੈ ਨਹੀਂਗਾ ਸ਼ਹਿਰ ਡਿਵੈਲਪ ਸਿਰਫ ਖੁਲਾੜ ਦੇ ਵਿੱਚ ਰਫਗਾਮਾ ਕਰਨ ਦਾ ਕੋਈ ਜਗ ਨਹੀਂ ਚਲੋ ਅਸੀਂ ਮੈਂ ਇਹਨਾਂ ਨੂੰ ਅੱਜ ਕਹਤਾਂ ਮੈਨੂੰ ਪਤਾ ਸੀ ਆਮ ਆਦਮੀ ਪਾਰਟੀ ਵੀ ਗਿਆਪਨਾ ਵਾਲੀ ਪਾਰਟੀ ਹੈ ਅਸੀਂ 2 ਦਿਨ ਅਗਰੇ ਹੋਰ ਚੱਲ ਗਿਆ ਧਰਨਾ ਕਿਹੜੇ ਵਾਰਡ 'ਚ ਕੀ ਸਥਿਤੀ ਹੈ ਚੌਂਕਾਂ ਦੇ ਉੱਤੇ ਨਾ ਛੋਟ-ਛੋਟੀਆਂ ਕਲਿੱਪ ਚਲਾਵਾਂਗੇ ਵੀਡੀਓ ਫਿਰ ਉਹਦਾ ਜਵਾਬ ਮੰਗ ਲੈਣਾ ਇਹਨਾਂ ਕੋਲ ਜਾ ਕੇ ਕਿ ਗੰਦਗੀ ਕਿੱਥੇ ਹੈ ਸੜਕ ਕਿੱਥੇ ਟੁੱਟੀ ਹੈ ਪਾਣੀ ਦੀ ਨਿਕਾਸੀ ਕਿੱਥੇ ਨਹੀਂ ਹੈ ਕਿੱਥੇ-ਕਿੱਥੇ ਕੀ ਹੋ ਰਿਹਾ ਕਿੱਥੇ-ਕਿੱਥੇ ਲਾਈਟਾਂ ਬੰਦ ਰਹਿ ਰਹੀਆਂ ਫਿਰ ਪਤਾ ਲੱਗ ਜਾਊਗਾ ਕੀ ਕਰਨਾ ਜਾਰੀ ਰਹੂਗਾ ਜੀ ਬਿਲਕੁਲ ਜਦ ਤੱਕ ਉਹ ਆਪਣੀ ਗੱਲ ਦੇ ਉੱਤੇ ਅੱਗੇ ਸਮਾਧਾਨ ਨਹੀਂ ਦੇ ਹੋਰ ਵੀ ਵੱਡੇ ਲੀਡਰ ਇੱਥੇ ਆਣਗੇ ਜੇ ਤਰਨਾ ਜਾਰੀ ਰਹੇਗਾ ਹੋਰ ਕੋਣ ਆਏਗਾ ਪੰਜਾਬ ਦਾ ਮੈਂ ਆਤੀ ਆ ਕੁਈ ਚੱਕਰੋਣੀ ਵੀ ਆਣਗੇ ਸੁਮੇਂ ਚੱਕਰ ਜੀ ਅਰੇ ਸਭ ਹੀ ਆਉਣਗੇ ਰੋਡ ਤੇ ਸਾਰੇ ਥੱਪੇ ਪੈ ਰਹੇ ਜਿੰਨੇ ਵੀ ਰੋਡ ਤੇ ਤਸ ਰਹੇ ਨੇ ਸੜਕਾਂ ਤੇ ਪਾਣੀ ਆ ਰੋਡ ਤਸ ਰਹੇ ਆ ਤੁਸੀਂ ਆਪੇ ਅੱਛਾ ਇੱਕ ਮਿੰਟ ਇੱਕ ਮਿੰਟ ਅਰੇ ਦੇਖੋ ਪੱਤਰਕਾਰ ਮਹੋਦੇ ਪਹਿਲਾਂ ਤਾਂ ਇੱਕ ਪ੍ਰਸ਼ਨ ਕਰ ਰਹੇ ਕੋਈ ਕਹਿੰਦੇ ਸਾਰੀ ਡਿਵੈਲਪਮੈਂਟ ਹੋਈ ਦੀ ਆ ਤੁਸੀਂ ਆਪੇ ਹੀ ਟੰਡਾਡੀ ਕਰ ਰਹੇ ਹੋ ਇਹਨਾਂ ਮਰਦ ਵੀ ਮੰਦੇ ਹੋ ਮੇਅਰ ਮੇਅਰ ਕਹਿ ਰਹੀ ਆ ਵੀ ਡਿਵੈਲਪਮੈਂਟ ਹੋ ਗਈ ਅਸੀਂ ਨਹੀਂ ਕਹਿੰਦੇ ਇਹ ਪਬਲਿਕ ਹੈ ਇਹ ਸਭ ਜਾਣਦੀ ਹੈ ਡਿਵੈਲਪਮੈਂਟ ਸਭ ਨੂੰ ਪਤਾ ਹੈ ਤੁਸੀਂ ਲੋਕਲ ਹੋ ਕਿਹੜੀ ਡਿਵੈਲਪਮੈਂਟ ਹੋਈ ਹੈ ਤੁਸੀਂ ਸੰਤੁਸ਼ਟ ਹੋ ਇਹ ਪਬਲਿਕ ਹੈ ਸਭ ਜਨ